ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਅਸੀਂ ਇਸ ਸਮੇਂ ਖੜੇ ਹਾਂ ਰੂਪਨਗਰ ਤੋਂ ਸ੍ਰੀ ਚਮਕੌਰ ਸਾਹਿਬ, ਜਿਹੜਾ ਕਿ ਮਾਰਗ ਹੈ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ, ਤੇ ਇਸ ਸਮੇਂ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ Charnjit Singh ਜੋ ਕਿ ਖੁਦ ਪਹੁੰਚੇ ਨੇ। ਗੁਰੂ ਗੋਬਿੰਦ ਸਿੰਘ ਮਾਰਗ ਦਾ ਜੋ ਨਵੀਨੀਕਰਨ ਹੈ, ਇਸ ਦਾ ਜਿਹੜਾ ਵੱਖ-ਵੱਖ ਥਾਵਾਂ ਤੇ ਰਿਪੇਅਰ ਦਾ ਕੰਮ ਹੈ ਜਾਂ ਕੁਝ ਥਾਵਾਂ ਤੇ ਜਿਹੜਾ ਕਿ ਰੋਡ ਜਿਹੜੀ ਕਿ ਕਾਫੀ ਖਸਤਾ ਹਾਲ ਸੀ, ਉਸ ਨੂੰ ਸੁਧਾਰਨ ਦੇ ਲਈ ਸਰਕਾਰ ਵੱਲੋਂ ਜਿਹੜਾ ਕਿ ਕੰਮ ਸ਼ੁਰੂ ਕਰਵਾਇਆ ਗਿਆ। ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਕੰਮ ਹੈ ਤੇ ਕਿੰਨੀ ਲਾਗਤ ਨਾਲ ਇਸ ਰੋਡ ਦਾ ਜਿਹੜਾ ਕੰਮ ਹੋਵੇਗਾ?
ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ 10 ਕਰੋੜ ਰੁਪਇਆ ਸਾਡਾ ਇਤਿਹਾਸਿਕ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ, ਇਹ ਉਹ ਮਾਰਗ ਹੈ ਜਿਸ ਤੇ ਦਸਮ ਪਿਤਾ ਔਰ ਵੱਡੇ ਸਾਹਿਬਜ਼ਾਦੇ ਤੇ ਹੋਰ ਸਿੰਘ ਜਿਨ੍ਹਾਂ ਨੇ ਕਿ ਚਮਕੌਰ ਸਾਹਿਬ 'ਚ ਜਾ ਕੇ ਸ਼ਹਾਦਤਾਂ ਦਿੱਤੀਆਂ, ਉਹ ਉਸ ਮਾਰਗ ਦਾ ਜਿਹੜਾ ਨਵੀਨੀਕਰਨ ਹੋ ਰਿਹਾ ਹੈ। 16 ਕਿਲੋਮੀਟਰ ਲੰਬਾ ਇਹ ਮਾਰਗ ਹੈ, ਸਾਡੇ ਹਲਕੇ ਇੱਥੋਂ ਸਿੰਘ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਜਾਂਦਾ ਹੈ ਔਰ ਇਹਦੀ ਚੌੜਾਈ ਜਿਹੜੀ ਹੈ ਉਹ 7 ਮੀਟਰ ਹੈ। ਸੋ ਇਹਦੇ ਲਈ ਇਹਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ। 10 ਕਰੋੜ ਰੁਪਇਆ ਇਹਦੇ ਲਈ ਸੈਂਕਸ਼ਨ ਹੋਇਆ। ਇੱਕ ਬਹੁਤ ਵੱਡਾ ਕੰਮ ਹੈ ਸਾਡੇ ਹਲਕੇ ਲਈ, ਕਿਉਂਕਿ ਇਹ ਮਾਰਗ ਇੱਥੇ ਉੱਚਾ ਨੀਵਾਂ ਵੀ ਸੀ, ਉਹ ਵੀ ਠੀਕ ਕਰਨਾ, ਕਿਉਂਕਿ ਇਹ ਐਕਸੀਡੈਂਟਾਂ ਦਾ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ ਸੀ। ਸੋ ਉਹ ਵੀ ਇਹਦਾ ਜਿਹੜਾ ਇਸ ਮਾਰਗ ਨੂੰ ਵਧੀਆ ਬਣਾਇਆ ਜਾਣਾ। ਸੋ ਬਹੁਤ ਵੱਡਾ ਕੰਮ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਕਰ ਰਹੇ ਹੈ। ਬਹੁਤ ਸਾਰੇ ਉਹਨਾਂ ਨੇ ਕੰਮ ਕੀਤੇ ਹੈ। ਇਹ ਵੀ ਇੱਕ ਜਿਹੜੀ ਕ੍ਰਾਂਤੀ ਹੈ, ਮੈਂ ਕਹਿ ਸਕਦਾ ਸੜਕ ਕ੍ਰਾਂਤੀ।
ਜੇਕਰ ਗੱਲ ਕੀਤੀ ਜਾਵੇ ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਰੋਪੜ ਦੇ ਨਾਲ ਲੱਗਦੇ ਪਿੰਡਾਂ ਦੀ, ਜਿਸ ਤਰ੍ਹਾਂ ਸਿੰਘ ਭਗਵੰਤਪੁਰਾ ਜਾਂ ਫਿਰ ਥਾਪੜਿਆ, ਦੂਚੀ ਮਾਜਰਾ, ਇਹਨਾਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਕੰਮ ਹੋ ਰਹੇ ਆ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਪੇਂਡੂ ਸੜਕਾਂ ਵੀ ਨਹੀਂ ਬਣੀਆਂ ਤੇ ਹੋਰ ਵੀ ਕਾਫੀ ਜਿਹੜੇ ਕੰਮ ਰਹਿੰਦੇ ਸੀ।
ਦੇਖੋ, ਇੱਕ ਬਹੁਤ ਵੱਡਾ ਜਿਹੜਾ ਬਦਲਾਅ ਪੰਜਾਬ 'ਚ ਆ ਰਿਹਾ, ਇੱਕ ਰੰਗਲਾ ਪੰਜਾਬ, ਜਿਸ ਬਾਰੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀ ਜਦੋਂ ਆਪਣੀ ਉਹਨਾਂ ਨੇ ਖਟਕੜ ਕਲਾਂ ਵਿਖੇ ਉਹਨਾਂ ਨੇ ਜਦੋਂ ਸਹੁੰ ਚੁੱਕੀ, ਅੱਜ ਨਜ਼ਰ ਆ ਰਿਹਾ ਕਿ ਉਹ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈ, ਕਿਉਂਕਿ ਹਰ ਪਾਸੇ ਤਰੱਕੀ ਚੱਲ ਰਹੀ ਹੈ, ਚਾਹੇ ਉਹ ਸਿਹਤ ਦੀ ਗੱਲ ਹੋਵੇ, ਨਵੇਂ 900 ਦੇ ਕਰੀਬ ਜਿਹੜੇ ਆਮ ਆਦਮੀ ਕਲੀਨਿਕ, ਡਿਸਟ੍ਰਿਕਟ ਲੈਵਲ ਦੇ ਹਸਪਤਾਲਾਂ ਲਈ 500 ਕਰੋੜ, ਤੇ ਜੇ ਸਿੱਖਿਆ ਦੀ ਗੱਲ ਕਰੀਏ, ਸਭ ਤੋਂ ਵੱਧ ਬਜਟ ਜਿਹੜਾ ਹੈ 18,000 ਕਰੋੜ ਦਾ, ਉਹ ਸਿੱਖਿਆ ਲਈ ਰੱਖਿਆ ਗਿਆ। ਜੇ ਸੜਕਾਂ ਦੀ ਗੱਲ ਕਰੀਏ ਤਾਂ 2000 ਕਰੋੜ ਤੋਂ ਵੱਧ ਪੈਸਾ ਜਿਹੜਾ ਹੁਣ ਇਹ ਸਾਰੇ ਪੰਜਾਬ ਦੀਆਂ ਲਿੰਕ ਰੋਡਸ ਤੇ ਹੋਰ ਸੜਕਾਂ ਜਿਹੜੀਆਂ ਨਵੀਨੀਕਰਨ ਹੋਣਾ ਹੈ। ਜੇ ਆਪਾਂ ਕਿਸਾਨੀ ਦੀ ਗੱਲ ਕਰੀਏ ਤਾਂ ਮਾਨ ਸਾਹਿਬ ਨੇ ਕ੍ਰਾਂਤੀ ਲਿਆਤੀ। ਪਹਿਲੀ ਵਾਰੀ ਕਿਸਾਨ ਨੂੰ ਜਿਹੜਾ 10-10 ਘੰਟੇ ਬਿਜਲੀ ਮਿਲੀ ਆ ਔਰ ਉਹ ਵੀ ਦਿਨ 'ਚ। ਨਹੀਂ ਤਾਂ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ। ਇਹ ਵੀ ਗੱਲ ਕਰ ਲਓ, ਤੁਸੀਂ ਆਪਣੇ ਪਿੰਡ ਖਾਬੜੇ ਦੀ ਗੱਲ ਕਰ ਲਓ, ਉੱਥੇ ਵੀ ਜਿਹੜਾ ਹੈਗਾ ਸਕੂਲ ਦੀ ਚਾਰ ਦੀਵਾਰੀ ਹੈ ਨਹੀਂ ਸੀ, ਉਹਦਾ ਚਾਰ ਦੀਵਾਰੀ ਕੀਤੀ, ਨਵੀਨੀਕਰਨ ਕੀਤਾ। ਹੋਰ ਸਕੂਲਾਂ 'ਚ ਜੇ ਆਪਾਂ ਗੱਲ ਕਰੀਏ, ਸਿੰਘ ਸਕੂਲ ਲਈ 15 ਲੱਖ ਰੁਪਇਆ ਜਿਹੜਾ ਸਿੰਘ ਲਈ ਦਿੱਤਾ ਗਿਆ। ਸੋ ਬੂਰ ਮਾਜਰੇ ਚੱਲ ਰਿਹਾ, ਬੂਰ ਮਾਜਰੇ ਇੱਕ ਅਸੀਂ ਆਮ ਆਦਮੀ ਕਲੀਨਿਕ ਬਣਾਇਆ। ਤੁਹਾਡੇ ਬਿਲਕੁਲ ਨਾਲ ਬਹਿਰਾਮਪੁਰ ਜ਼ਿਮੀਂਦਾਰਾ, ਉੱਥੇ ਆਮ ਆਦਮੀ ਕਲੀਨਿਕ ਬਣਿਆ। ਸੋ ਚਮਕੌਰ ਸਾਹਿਬ ਵਿਖੇ 50 ਬੈੱਡ ਦਾ ਹਸਪਤਾਲ ਬਣਿਆ। ਸੋ ਚਮਕੌਰ ਸਾਹਿਬ SDM complex ਹੈ, ਉਹਦੇ ਲਈ 6 ਕਰੋੜ ਦਾ ਪ੍ਰੋਜੈਕਟ, ਉਹਦਾ ਨਵੀਨੀਕਰਨ ਹੋ ਰਿਹਾ। ਤੇ ਚਮਕੌਰ ਸਾਹਿਬ 'ਚ 30 ਕਰੋੜ ਦਾ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਉੱਥੇ ਟੂਰਿਜ਼ਮ ਦਾ ਕੰਮ ਹੋਇਆ। ਸੋ ਬਹੁਤ ਸਾਰੇ ਕੰਮ ਜਿਹੜੇ ਹੋਏ ਆ।
ਜੇਕਰ 10 ਲੱਖ ਜਿਹੜੇ ਕਿ ਸਿਹਤ ਬੀਮਾ ਯੋਜਨਾ ਕਾਰਡ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਲੋਕ ਬਣਵਾ ਰਹੇ ਨੇ, ਕਿੰਨਾ ਕੁ ਲੋਕਾਂ ਨੂੰ ਇਹ 'ਚ ਵਿਸ਼ਵਾਸ ਬਣਿਆ ਕਿ ਸਰਕਾਰ ਉਹਨਾਂ ਦਾ ਹੁਣ ਮੁਫਤ ਇਲਾਜ ਕਰਵਾਵੇਗੀ?
ਦੇਖੋ ਜੀ, ਸਰਕਾਰ ਨੇ ਇਹ ਬਹੁਤ ਵੱਡੀ ਸੌਗਾਤ ਦਿੱਤੀ ਹੈ। ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹੋ, ਜਿਨ੍ਹਾਂ ਨੇ ਫਾਇਦੇ ਲਿੱਤੇ ਉਹ ਆਪ ਬੋਲਦੇ ਆ ਕਿ ਇਸ ਕਾਰਡ ਦੇ ਤਹਿਤ ਸਾਨੂੰ ਇੱਕ ਪੈਸਾ ਨਹੀਂ ਖਰਚਣਾ ਪਿਆ। ਸੋ ਨਹੀਂ ਤਾਂ ਇੱਕ ਬਹੁਤ ਵੱਡੀ ਜਿਹੜੀ ਸਿਰਦਰਦੀ ਹਰ ਪਰਿਵਾਰ ਨੂੰ ਸੀ ਕਿ ਜੇ ਪਰਿਵਾਰ 'ਚ ਕੋਈ ਬਿਮਾਰ ਹੋ ਗਿਆ ਤਾਂ ਉਹਦਾ ਇਲਾਜ ਕਿਵੇਂ ਕਰਾਉਣਾ, ਕਿਉਂਕਿ ਕਿਸਾਨੀ ਪਿਛਲੀਆਂ ਸਰਕਾਰਾਂ ਨੇ ਕਿਸਾਨੀ ਮਾਰਤੀ ਸੀ, ਕਿਸਾਨ ਹਰ ਪਾਸੋਂ ਕਰਜ਼ੇ 'ਚ ਦੱਬਿਆ ਹੋਇਆ ਸੀ। ਸੋ ਇਸ ਸਰਕਾਰ ਦੇ ਆਉਂਦੇ ਹੀ ਇੱਕ ਤਾਂ ਉਹਦਾ ਜਿਹੜਾ ਹਰ ਬੰਦੇ ਦਾ ਘਰ ਦਾ ਬਿਜਲੀ ਦਾ ਬਿੱਲ ਜਿਹੜਾ ਮੁਫਤ ਹੋ ਗਿਆ, ਤੇ ਆਹ ਦੂਸਰਾ ਜਿਹੜਾ ਤੁਸੀਂ ਦੱਸਿਆ ਕਿ ਸਿਹਤ ਕਾਰਡ ਜਿਹੜਾ 10 ਲੱਖ ਦਾ, ਇਹਦੇ 'ਚ ਕੋਈ ਬਿਮਾਰੀ ਐਸੀ ਨਹੀਂ ਜਿਹੜੀ ਕਵਰਡ ਨਹੀਂ, ਚਾਹੇ ਦਿਲ ਦਾ ਇਲਾਜ ਹੋਵੇ, ਦਿਲ ਦਾ ਜਿਹੜਾ ਆਪਰੇਸ਼ਨ ਹੋਵੇ, ਚਾਹੇ ਗੋਡੇ ਬਦਲਣ ਦਾ ਆਪਰੇਸ਼ਨ ਹੋਵੇ, ਚਾਹੇ ਕੋਈ ਹੋਰ ਆਪਰੇਸ਼ਨ, ਹਰ ਤਰ੍ਹਾਂ ਦਾ ਜਿਹੜਾ ਇਲਾਜ ਇਹਦੇ 'ਚ ਕਵਰਡ ਹੈ। ਸੋ ਬਹੁਤ ਵੱਡੀ ਸੌਗਾਤ ਹੈ।
ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਰਗ ਦਾ ਜਿਹੜਾ ਕਿ ਹੁਣ ਨਵੀਨੀਕਰਨ ਹੋਵੇਗਾ, 16 ਕਿਲੋਮੀਟਰ ਜਿਹੜੀ ਕਿ ਸੜਕ ਇਹ ਦੁਬਾਰਾ ਜਿਹੜੀ ਕਿ ਇਸ ਦੇ ਉੱਤੇ ਕੰਮ ਚੱਲ ਰਿਹਾ, ਰਿਪੇਅਰ ਹੋ ਰਹੀ ਹੈ। 10 ਕਰੋੜ ਦੀ ਲਾਗਤ ਨਾਲ ਇਸ ਜਿਹੜੇ ਕਿ ਮਾਰਗ ਨੂੰ ਦੁਬਾਰਾ ਤੋਂ ਨਵੀਨੀਕਰਨ ਕਰਕੇ ਸੁੰਦਰ ਬਣਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹੁਣ ਲੋਕਾਂ ਨੂੰ 10 ਲੱਖ ਦੇ ਬੀਮਾ ਯੋਜਨਾ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ, ਸਿਹਤ ਸਹੂਲਤਾਂ ਮਿਲ ਰਹੀਆਂ ਨੇ ਤੇ ਲੋਕ ਆਪਣਾ ਇਲਾਜ ਮੁਫਤ ਕਰਵਾ ਕੇ ਸਰਕਾਰ ਦਾ ਧੰਨਵਾਦ ਕਰ ਰਹੇ ਨੇ। ਤੇ ਨਾਲ ਹੀ ਜਿਹੜੇ ਕਿ ਕੰਮ ਉਹਨਾਂ ਨੇ ਪਿੰਡਾਂ ਦੇ ਗਿਣਾਏ, ਉਹ ਲਗਾਤਾਰ ਉਹਨਾਂ ਕਿਹਾ ਕਿ ਪਿੰਡਾਂ ਦੇ ਕੰਮ ਚੱਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਸਾਡੇ ਇਹ ਸੜਕ ਦਾ ਅੱਜ ਕੰਮ ਸ਼ੁਰੂਆਤ ਕੀਤੀ ਗਈ ਹੈ, ਸਾਡਾ ਇਤਿਹਾਸਕ ਰੋਡ ਹੈ ਇਹ, ਗੁਰੂ ਗੋਬਿੰਦ ਸਿੰਘ ਮਾਰਗ ਦੇ ਨਾਮ ਨਾਲ ਜਾਣਿਆ ਜਾਂਦਾ ਰੋਡ ਹੈ ਤੇ ਗੁਰੂ ਗੋਬਿੰਦ ਸਿੰਘ ਦੀ ਸ਼ਹਾਦਤ ਨੂੰ ਦਰਸਾਉਂਦਾ ਹੋਇਆ ਰੋਡ ਹੈ। ਅੱਜ ਪੰਜਾਬ ਦੀ ਸਰਕਾਰ, ਮਾਨ ਸਰਕਾਰ ਨੇ ਇਸ ਕੰਮ ਦਾ ਸ਼ੁਰੂਆਤ ਕਰਵਾ ਕੇ ਸੜਕ ਦੀ ਜਿਹੜੀ ਖਸਤਾ ਹਾਲਤ ਸੀ, ਉਹਨੂੰ ਠੀਕ ਕਰਨ ਦੀ ਜੋ ਉਪਰਾਲਾ ਕੀਤਾ ਹੈ, ਅਸੀਂ ਮਾਨ ਸਰਕਾਰ ਦਾ, MLA doctor Charanjit Singh ji ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਬੂਰ ਮਾਜਰਾ ਦੇ ਕੋਲ ਖੜ੍ਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਇੱਥੇ ਪਿੰਡ ਸਿੰਘ ਭਗਵੰਤਪੁਰੇ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਾਰਗ, ਜਿਹੜਾ ਕਿ ਪਿਛਲੀਆਂ ਸਰਕਾਰਾਂ ਦੇ ਦੌਰਾਨ ਇਹ ਵੰਚਿਤ ਰਹਿ ਗਿਆ ਸੀਗਾ, ਇਹ ਕਾਫੀ ਸਮੇਂ ਤੋਂ ਸੜਕ ਬਣੀ ਨਹੀਂ ਸੀ, ਪਰ ਮਾਨ ਸਰਕਾਰ ਜਦੋਂ ਦੀ ਆਈ ਹੈ, ਇਸ ਨੇ ਵਿਕਾਸ ਦੀ ਤਰੱਕੀ, ਜਿਹੜੀ ਪੰਜਾਬ ਦੀ ਤਰੱਕੀ ਹੈ, ਉਹ ਬਹੁਤ ਜ਼ਿਆਦਾ ਹੋ ਰਹੀ ਹੈ ਦਿਨ ਪਰ ਦਿਨ। ਇਹ ਸੜਕ 16 ਕਿਲੋਮੀਟਰ ਦਾ ਟੋਟਾ ਹੈ, ਜੋ ਕਿ 10 ਕਰੋੜ ਰੁਪਈਆ ਸੜਕ ਵਾਸਤੇ ਪਾਸ ਹੋਇਆ ਜੀ। ਸਿੰਘ ਭਗਵੰਤਪੁਰੇ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਇਹ ਗੁਰੂ ਗੋਬਿੰਦ ਸਿੰਘ ਮਾਰਗ ਦੁਬਾਰਾ ਤੋਂ ਬਣਨ ਜਾ ਰਿਹਾ, ਕਾਫੀ ਸਮੇਂ ਬਾਅਦ ਬਣਨ ਜਾ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਤੇ ਨਾਲ ਸਾਡੇ MLA ਸਾਹਿਬ ਡਾਕਟਰ ਚਰਨਜੀਤ ਸਿੰਘ ਹਲਕਾ ਚਮਕੌਰ ਸਾਹਿਬ ਦਾ, ਕਿ ਜਿਨ੍ਹਾਂ ਨੇ ਪਬਲਿਕ ਦੀ ਸਹੂਲਤ ਲਈ ਇਹ ਸਾਨੂੰ ਸੁੱਖ ਸੁਵਿਧਾਵਾਂ ਦਿੱਤੀਆਂ। ਜਦੋਂ ਦੀ ਮਾਨ ਸਰਕਾਰ ਆਈ ਹੈ ਜੀ, ਬਹੁਤ ਜ਼ਿਆਦਾ ਇਹਨਾਂ ਨੇ ਪਬਲਿਕ ਲਈ ਜਿਹੜੇ ਕੰਮ ਕੀਤੇ ਆ, ਅਣਗਿਣਤ ਹੈ। ਜੇ ਆਪਾਂ ਗਿਣਤੀ ਕਰਾਂਗੇ ਤਾਂ ਕਾਫੀ ਟਾਈਮ ਲੱਗ ਜਾਣਾ। ਜਿਵੇਂ ਕਿ ਸੜਕ ਸੁਰੱਖਿਆ ਫੋਰਸ ਹੋ ਗਈ, ਹੋਰ ਵੀ ਬਹੁਤ ਸਾਰੇ ਕੰਮ ਮਾਨ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਜੀ।
ਰੂਪਨਗਰ ਤੋਂ ਦੈਨਿਕ ਸਵੇਰਾ, ਮਨਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਅਸੀਂ ਇਸ ਸਮੇਂ ਖੜ੍ਹੇ ਹਾਂ ਰੂਪਨਗਰ ਤੋਂ ਸ੍ਰੀ ਚਮਕੌਰ ਸਾਹਿਬ, ਜਿਹੜਾ ਕਿ ਮਾਰਗ ਹੈ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ, ਤੇ ਇਸ ਸਮੇਂ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੋ ਕਿ ਖੁਦ ਪਹੁੰਚੇ ਨੇ। ਗੁਰੂ ਗੋਬਿੰਦ ਸਿੰਘ ਮਾਰਗ ਦਾ ਜੋ ਨਵੀਨੀਕਰਨ ਹੈ, ਇਸ ਦਾ ਜਿਹੜਾ ਵੱਖ-ਵੱਖ ਥਾਵਾਂ ਤੇ ਰਿਪੇਅਰ ਦਾ ਕੰਮ ਹੈ ਜਾਂ ਕੁਝ ਥਾਵਾਂ ਤੇ ਜਿਹੜਾ ਕਿ ਰੋਡ ਜਿਹੜੀ ਕਿ ਕਾਫੀ ਖਸਤਾ ਹਾਲ ਸੀ, ਉਸ ਨੂੰ ਸੁਧਾਰਨ ਦੇ ਲਈ ਸਰਕਾਰ ਵੱਲੋਂ ਜਿਹੜਾ ਕਿ ਕੰਮ ਸ਼ੁਰੂ ਕਰਵਾਇਆ ਗਿਆ। ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਕੰਮ ਹੈ ਤੇ ਕਿੰਨੀ ਲਾਗਤ ਨਾਲ ਇਸ ਰੋਡ ਦਾ ਜਿਹੜਾ ਕੰਮ ਹੋਵੇਗਾ?
ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ 10 ਕਰੋੜ ਰੁਪਇਆ ਸਾਡਾ ਇਤਿਹਾਸਿਕ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ, ਇਹ ਉਹ ਮਾਰਗ ਹੈ ਜਿਸ ਤੇ ਦਸਮ ਪਿਤਾ ਔਰ ਵੱਡੇ ਸਾਹਿਬਜ਼ਾਦੇ ਤੇ ਹੋਰ ਸਿੰਘ ਜਿਨ੍ਹਾਂ ਨੇ ਕਿ ਚਮਕੌਰ ਸਾਹਿਬ 'ਚ ਜਾ ਕੇ ਸ਼ਹਾਦਤਾਂ ਦਿੱਤੀਆਂ, ਉਹ ਉਸ ਮਾਰਗ ਦਾ ਜਿਹੜਾ ਨਵੀਨੀਕਰਨ ਹੋ ਰਿਹਾ ਹੈ। 16 ਕਿਲੋਮੀਟਰ ਲੰਬਾ ਇਹ ਮਾਰਗ ਹੈ, ਸਾਡੇ ਹਲਕੇ ਇੱਥੋਂ ਸਿੰਘ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਜਾਂਦਾ ਹੈ ਔਰ ਇਹਦੀ ਚੌੜਾਈ ਜਿਹੜੀ ਹੈ ਉਹ 7 ਮੀਟਰ ਹੈ। ਸੋ ਇਹਦੇ ਲਈ ਇਹਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ। 10 ਕਰੋੜ ਰੁਪਇਆ ਇਹਦੇ ਲਈ ਸੈਂਕਸ਼ਨ ਹੋਇਆ। ਇੱਕ ਬਹੁਤ ਵੱਡਾ ਕੰਮ ਹੈ ਸਾਡੇ ਹਲਕੇ ਲਈ, ਕਿਉਂਕਿ ਇਹ ਮਾਰਗ ਇੱਥੇ ਉੱਚਾ ਨੀਵਾਂ ਵੀ ਸੀ, ਉਹ ਵੀ ਠੀਕ ਕਰਨਾ, ਕਿਉਂਕਿ ਇਹ ਐਕਸੀਡੈਂਟਾਂ ਦਾ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ ਸੀ। ਸੋ ਉਹ ਵੀ ਇਹਦਾ ਜਿਹੜਾ ਇਸ ਮਾਰਗ ਨੂੰ ਵਧੀਆ ਬਣਾਇਆ ਜਾਣਾ। ਸੋ ਬਹੁਤ ਵੱਡਾ ਕੰਮ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਹੋਣੀਂ ਕਰ ਰਹੇ ਹੈ। ਬਹੁਤ ਸਾਰੇ ਉਹਨਾਂ ਨੇ ਕੰਮ ਕੀਤੇ ਹੈ। ਇਹ ਵੀ ਇੱਕ ਜਿਹੜੀ ਕ੍ਰਾਂਤੀ ਹੈ, ਮੈਂ ਕਹਿ ਸਕਦਾ ਸੜਕ ਕ੍ਰਾਂਤੀ।
ਜੇਕਰ ਗੱਲ ਕੀਤੀ ਜਾਵੇ ਸ਼੍ਰੀ ਚਮਕੌਰ ਸਾਹਿਬ ਹਲਕੇ ਦੇ ਰੋਪੜ ਦੇ ਨਾਲ ਲੱਗਦੇ ਪਿੰਡਾਂ ਦੀ, ਜਿਸ ਤਰ੍ਹਾਂ ਸਿੰਘ ਭਗਵੰਤਪੁਰਾ ਜਾਂ ਫਿਰ ਥਾਪੜਿਆ, ਦੂਚੀ ਮਾਜਰਾ, ਇਹਨਾਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਕੰਮ ਹੋ ਰਹੇ ਆ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਪੇਂਡੂ ਸੜਕਾਂ ਵੀ ਨਹੀਂ ਬਣੀਆਂ ਤੇ ਹੋਰ ਵੀ ਕਾਫੀ ਜਿਹੜੇ ਕੰਮ ਰਹਿੰਦੇ ਸੀ।
ਦੇਖੋ, ਇੱਕ ਬਹੁਤ ਵੱਡਾ ਜਿਹੜਾ ਬਦਲਾਅ ਪੰਜਾਬ 'ਚ ਆ ਰਿਹਾ, ਇੱਕ ਰੰਗਲਾ ਪੰਜਾਬ ਜਿਸ ਬਾਰੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀ, ਜਦੋਂ ਆਪਣੀ ਉਹਨਾਂ ਨੇ ਖਟਕੜ ਕਲਾਂ ਵਿਖੇ ਉਹਨਾਂ ਨੇ ਜਦੋਂ ਸਹੁੰ ਚੁੱਕੀ, ਅੱਜ ਨਜ਼ਰ ਆ ਰਿਹਾ ਕਿ ਉਹ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈ, ਕਿਉਂਕਿ ਹਰ ਪਾਸੇ ਤਰੱਕੀ ਚੱਲ ਰਹੀ ਹੈ, ਚਾਹੇ ਉਹ ਸਿਹਤ ਦੀ ਗੱਲ ਹੋਵੇ, ਨਵੇਂ 900 ਦੇ ਕਰੀਬ ਜਿਹੜੇ ਆਮ ਆਦਮੀ ਕਲੀਨਿਕ, ਡਿਸਟ੍ਰਿਕਟ ਲੈਵਲ ਦੇ ਹਸਪਤਾਲਾਂ ਲਈ 500 ਕਰੋੜ, ਤੇ ਜੇ ਸਿੱਖਿਆ ਦੀ ਗੱਲ ਕਰੀਏ, ਸਭ ਤੋਂ ਵੱਧ ਬਜਟ ਜਿਹੜਾ ਹੈ 18,000 ਕਰੋੜ ਦਾ, ਉਹ ਸਿੱਖਿਆ ਲਈ ਰੱਖਿਆ ਗਿਆ। ਜੇ ਸੜਕਾਂ ਦੀ ਗੱਲ ਕਰੀਏ ਤਾਂ 2000 ਕਰੋੜ ਤੋਂ ਵੱਧ ਪੈਸਾ ਜਿਹੜਾ ਹੁਣ ਇਹ ਸਾਰੇ ਪੰਜਾਬ ਦੀਆਂ ਲਿੰਕ ਰੋਡਸ ਤੇ ਹੋਰ ਸੜਕਾਂ ਜਿਹੜੀਆਂ ਨਵੀਨੀਕਰਨ ਹੋਣਾ ਹੈ। ਜੇ ਆਪਾਂ ਕਿਸਾਨੀ ਦੀ ਗੱਲ ਕਰੀਏ ਤਾਂ ਮਾਨ ਸਾਹਿਬ ਨੇ ਕ੍ਰਾਂਤੀ ਲਿਆਤੀ। ਪਹਿਲੀ ਵਾਰੀ ਕਿਸਾਨ ਨੂੰ ਜਿਹੜਾ 10-10 ਘੰਟੇ ਬਿਜਲੀ ਮਿਲੀ ਆ, ਔਰ ਉਹ ਵੀ ਦਿਨ 'ਚ। ਨਹੀਂ ਤਾਂ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ। ਵੀ ਗੱਲ ਕਰ ਲਓ ਤੁਸੀਂ, ਆਪਣੇ ਪਿੰਡ ਖਾਬੜੇ ਦੀ ਗੱਲ ਕਰ ਲਓ, ਉੱਥੇ ਵੀ ਜਿਹੜਾ ਹੈਗਾ ਸਕੂਲ ਦੀ ਚਾਰ ਦੀਵਾਰੀ ਹੈ ਨਹੀਂ ਸੀ, ਉਹਦਾ ਚਾਰ ਦੀਵਾਰੀ ਕੀਤੀ, ਨਵੀਨੀਕਰਨ ਕੀਤਾ। ਹੋਰ ਸਕੂਲਾਂ 'ਚ ਜੇ ਆਪਾਂ ਗੱਲ ਕਰੀਏ, ਸਿੰਘ ਸਕੂਲ ਲਈ 15 ਲੱਖ ਰੁਪਇਆ ਜਿਹੜਾ ਸਿੰਘ ਲਈ ਦਿੱਤਾ ਗਿਆ। ਸੋ ਬੂਰ ਮਾਜਰੇ ਚੱਲ ਰਿਹਾ, ਬੂਰ ਮਾਜਰੇ ਇੱਕ ਅਸੀਂ ਆਮ ਆਦਮੀ ਕਲੀਨਿਕ ਬਣਾਇਆ, ਤੁਹਾਡੇ ਬਿਲਕੁਲ ਨਾਲ ਬਹਿਰਾਮਪੁਰ ਜ਼ਿਮੀਂਦਾਰਾ, ਉੱਥੇ ਆਮ ਆਦਮੀ ਕਲੀਨਿਕ ਬਣਿਆ। ਸੋ ਚਮਕੌਰ ਸਾਹਿਬ ਵਿਖੇ 50 ਬੈੱਡ ਦਾ ਹਸਪਤਾਲ ਬਣਿਆ। ਸੋ ਚਮਕੌਰ ਸਾਹਿਬ SDM complex ਹੈ, ਉਹਦੇ ਲਈ 6 ਕਰੋੜ ਦਾ ਪ੍ਰੋਜੈਕਟ, ਉਹਦਾ ਨਵੀਨੀਕਰਨ ਹੋ ਰਿਹਾ। ਤੇ ਚਮਕੌਰ ਸਾਹਿਬ 'ਚ 30 ਕਰੋੜ ਦਾ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਉੱਥੇ ਟੂਰਿਜ਼ਮ ਦਾ ਕੰਮ ਹੋਇਆ। ਸੋ ਬਹੁਤ ਸਾਰੇ ਕੰਮ ਜਿਹੜੇ ਹੋਏ ਆ।
ਜੇਕਰ 10 ਲੱਖ ਜਿਹੜੇ ਕਿ ਸਿਹਤ ਬੀਮਾ ਯੋਜਨਾ ਕਾਰਡ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਲੋਕ ਬਣਵਾ ਰਹੇ ਨੇ, ਕਿੰਨਾ ਕੁ ਲੋਕਾਂ ਨੂੰ ਇਹ 'ਚ ਵਿਸ਼ਵਾਸ ਬਣਿਆ ਕਿ ਸਰਕਾਰ ਉਹਨਾਂ ਦਾ ਹੁਣ ਮੁਫਤ ਇਲਾਜ ਕਰਵਾਊਗੀ?
ਦੇਖੋ ਜੀ, ਸਰਕਾਰ ਨੇ ਇਹ ਬਹੁਤ ਵੱਡੀ ਸੌਗਾਤ ਦਿੱਤੀ ਹੈ। ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹੋ, ਜਿਨ੍ਹਾਂ ਨੇ ਫਾਇਦੇ ਲਿੱਤੇ ਉਹ ਆਪ ਬੋਲਦੇ ਆ ਕਿ ਇਸ ਕਾਰਡ ਦੇ ਤਹਿਤ ਸਾਨੂੰ ਇੱਕ ਪੈਸਾ ਨਹੀਂ ਖਰਚਣਾ ਪਿਆ। ਸੋ ਨਹੀਂ ਤਾਂ ਇੱਕ ਬਹੁਤ ਵੱਡੀ ਜਿਹੜੀ ਸਿਰਦਰਦੀ ਹਰ ਪਰਿਵਾਰ ਨੂੰ ਸੀ ਕਿ ਜੇ ਪਰਿਵਾਰ 'ਚ ਕੋਈ ਬਿਮਾਰ ਹੋ ਗਿਆ ਤਾਂ ਉਹਦਾ ਇਲਾਜ ਕਿਵੇਂ ਕਰਾਉਣਾ, ਕਿਉਂਕਿ ਕਿਸਾਨੀ ਪਿਛਲੀਆਂ ਸਰਕਾਰਾਂ ਨੇ ਕਿਸਾਨੀ ਮਾਰਤੀ ਸੀ, ਕਿਸਾਨ ਹਰ ਪਾਸੋਂ ਕਰਜ਼ੇ 'ਚ ਦੱਬਿਆ ਹੋਇਆ ਸੀ। ਸੋ ਇਸ ਸਰਕਾਰ ਦੇ ਆਉਂਦੇ ਹੀ ਇੱਕ ਤਾਂ ਉਹਦਾ ਜਿਹੜਾ ਹਰ ਬੰਦੇ ਦਾ ਘਰ ਦਾ ਬਿਜਲੀ ਦਾ ਬਿੱਲ ਜਿਹੜਾ ਮੁਫਤ ਹੋ ਗਿਆ, ਤੇ ਆਹ ਦੂਸਰਾ ਜਿਹੜਾ ਤੁਸੀਂ ਦੱਸਿਆ ਕਿ ਸਿਹਤ ਕਾਰਡ ਜਿਹੜਾ 10 ਲੱਖ ਦਾ, ਇਹਦੇ 'ਚ ਕੋਈ ਬਿਮਾਰੀ ਐਸੀ ਨਹੀਂ ਜਿਹੜੀ ਕਵਰਡ ਨਹੀਂ, ਚਾਹੇ ਦਿਲ ਦਾ ਇਲਾਜ ਹੋਵੇ, ਦਿਲ ਦਾ ਜਿਹੜਾ ਆਪਰੇਸ਼ਨ ਹੋਵੇ, ਚਾਹੇ ਗੋਡੇ ਬਦਲਣ ਦਾ ਆਪਰੇਸ਼ਨ ਹੋਵੇ, ਚਾਹੇ ਕੋਈ ਹੋਰ ਆਪਰੇਸ਼ਨ, ਹਰ ਤਰ੍ਹਾਂ ਦਾ ਜਿਹੜਾ ਇਲਾਜ ਇਹਦੇ 'ਚ ਕਵਰਡ ਹੈ। ਸੋ ਬਹੁਤ ਵੱਡੀ ਸੌਗਾਤ ਹੈ।
ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਰਗ ਦਾ ਜਿਹੜਾ ਕਿ ਹੁਣ ਨਵੀਨੀਕਰਨ ਹੋਵੇਗਾ, 16 ਕਿਲੋਮੀਟਰ ਜਿਹੜੀ ਕਿ ਸੜਕ ਇਹ ਦੁਬਾਰਾ ਜਿਹੜੀ ਕਿ ਇਸ ਦੇ ਉੱਤੇ ਕੰਮ ਚੱਲ ਰਿਹਾ, ਰਿਪੇਅਰ ਹੋ ਰਹੀ ਹੈ। 10 ਕਰੋੜ ਦੀ ਲਾਗਤ ਨਾਲ ਇਸ ਜਿਹੜੇ ਕਿ ਮਾਰਗ ਨੂੰ ਦੁਬਾਰਾ ਤੋਂ ਨਵੀਨੀਕਰਨ ਕਰਕੇ ਸੁੰਦਰ ਬਣਾਇਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹੁਣ ਲੋਕਾਂ ਨੂੰ 10 ਲੱਖ ਦੇ ਬੀਮਾ ਯੋਜਨਾ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ, ਸਿਹਤ ਸਹੂਲਤਾਂ ਮਿਲ ਰਹੀਆਂ ਨੇ ਤੇ ਲੋਕ ਆਪਣਾ ਇਲਾਜ ਮੁਫਤ ਕਰਵਾ ਕੇ ਸਰਕਾਰ ਦਾ ਧੰਨਵਾਦ ਕਰ ਰਹੇ ਨੇ। ਤੇ ਨਾਲ ਹੀ ਜਿਹੜੇ ਕਿ ਕੰਮ ਉਹਨਾਂ ਨੇ ਪਿੰਡਾਂ ਦੇ ਗਿਣਾਏ, ਉਹ ਲਗਾਤਾਰ ਉਹਨਾਂ ਕਿਹਾ ਕਿ ਪਿੰਡਾਂ ਦੇ ਕੰਮ ਚੱਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਸਾਡੇ ਇਹ ਸੜਕ ਦਾ ਅੱਜ ਕੰਮ ਸ਼ੁਰੂਆਤ ਕੀਤੀ ਗਈ ਹੈ, ਸਾਡਾ ਇਤਿਹਾਸਕ ਰੋਡ ਹੈ। ਇਹ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਾਮ ਨਾਲ ਜਾਣਿਆ ਜਾਂਦਾ ਰੋਡ ਹੈ ਤੇ ਗੁਰੂ ਗੋਬਿੰਦ ਸਿੰਘ ਦੀ ਸ਼ਹਾਦਤ ਨੂੰ ਦਰਸਾਉਂਦਾ ਹੋਇਆ ਰੋਡ ਹੈ। ਅੱਜ ਪੰਜਾਬ ਦੀ ਸਰਕਾਰ, ਮਾਨ ਸਰਕਾਰ ਨੇ ਇਸ ਕੰਮ ਦਾ ਸ਼ੁਰੂਆਤ ਕਰਵਾ ਕੇ ਸੜਕ ਦੀ ਜਿਹੜੀ ਖਸਤਾ ਹਾਲਤ ਸੀ, ਉਹਨੂੰ ਠੀਕ ਕਰਨ ਦੀ ਜੋ ਉਪਰਾਲਾ ਕੀਤਾ ਹੈ, ਅਸੀਂ ਮਾਨ ਸਰਕਾਰ ਦਾ, MLA doctor Charnjit Singh ji ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਬੂਰ ਮਾਜਰਾ ਦੇ ਕੋਲ ਖੜ੍ਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਇੱਥੇ ਪਿੰਡ ਸਿੰਘ ਭਗਵੰਤਪੁਰੇ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਕਿ ਪਿਛਲੀਆਂ ਸਰਕਾਰਾਂ ਦੇ ਦੌਰਾਨ ਇਹ ਵੰਚਿਤ ਰਹਿ ਗਿਆ ਸੀਗਾ, ਇਹ ਕਾਫੀ ਸਮੇਂ ਤੋਂ ਸੜਕ ਬਣੀ ਨਹੀਂ ਸੀ, ਪਰ ਮਾਨ ਸਰਕਾਰ ਜਦੋਂ ਦੀ ਆਈ ਹੈ, ਇਸ ਨੇ ਵਿਕਾਸ ਦੀ ਤਰੱਕੀ, ਜਿਹੜੀ ਪੰਜਾਬ ਦੀ ਤਰੱਕੀ ਹੈ, ਉਹ ਬਹੁਤ ਜ਼ਿਆਦਾ ਹੋ ਰਹੀ ਹੈ ਦਿਨ ਪਰ ਦਿਨ। ਇਹ ਸੜਕ 16 ਕਿਲੋਮੀਟਰ ਦਾ ਟੋਟਾ ਹੈ, ਜੋ ਕਿ 10 ਕਰੋੜ ਰੁਪਈਆ ਸੜਕ ਦੇ ਵਾਸਤੇ ਪਾਸ ਹੋਇਆ ਜੀ। ਸਿੰਘ ਭਗਵੰਤਪੁਰੇ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਇਹ ਗੁਰੂ ਗੋਬਿੰਦ ਸਿੰਘ ਮਾਰਗ ਦੁਬਾਰਾ ਤੋਂ ਬਣਨ ਜਾ ਰਿਹਾ, ਕਾਫੀ ਸਮੇਂ ਬਾਅਦ ਬਣਨ ਜਾ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਤੇ ਨਾਲ ਸਾਡੇ MLA ਸਾਹਿਬ ਡਾਕਟਰ ਚਰਨਜੀਤ ਸਿੰਘ ਹਲਕਾ ਚਮਕੌਰ ਸਾਹਿਬ ਦਾ, ਕਿ ਜਿਨ੍ਹਾਂ ਨੇ ਪਬਲਿਕ ਦੀ ਸਹੂਲਤ ਲਈ ਇਹ ਸਾਨੂੰ ਸੁੱਖ ਸੁਵਿਧਾਵਾਂ ਦਿੱਤੀਆਂ। ਜਦੋਂ ਦੀ ਮਾਨ ਸਰਕਾਰ ਆਈ ਹੈ ਜੀ, ਬਹੁਤ ਜ਼ਿਆਦਾ ਇਹਨਾਂ ਨੇ ਪਬਲਿਕ ਲਈ ਜਿਹੜੇ ਕੰਮ ਕੀਤੇ ਆ, ਅਣਗਿਣਤ ਹੈ। ਜੇ ਆਪਾਂ ਗਿਣਤੀ ਕਰਾਂਗੇ ਤਾਂ ਕਾਫੀ ਟਾਈਮ ਲੱਗ ਜਾਣਾ। ਜਿਵੇਂ ਕਿ ਸੜਕ ਸੁਰੱਖਿਆ ਫੋਰਸ ਹੋ ਗਈ, ਹੋਰ ਵੀ ਬਹੁਤ ਸਾਰੇ ਕੰਮ ਮਾਨ ਸਰਕਾਰ ਬਹੁਤ ਵਧੀਆ ਕਰ ਰਹੀ ਹੈ।
ਰੂਪਨਗਰ ਤੋਂ Dainik Savera ਮਨਜੀਤ ਸਿੰਘ ਦੀ ਖਾਸ ਰਿਪੋਰਟ।